ਜਿਹੜਾ ਮੀਂਹ ਪਿਆ ਤਕਰੀਬਨ 12-1 ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ। ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਖਤਰਨਾਕ ਹੈ।
ਹਾਂਜੀ।
ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਕਾ ਨਿੱਕਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ 2-3 ਦਿਨ ਪਹਿਲਾਂ ਜਿਹੜਾ ਹੈ ਅਲਰਟ ਦਿੱਤਾ ਗਿਆ ਸੀ ਕਿ ਕਾਫੀ ਤੇਜ਼ ਹਵਾਵਾਂ ਤੇ ਗੜੇਮਾਰੀ ਹੋ ਸਕਦੀ ਹੈ। ਇਸੇ ਤਰ੍ਹਾਂ ਹੀ ਰਾਤ ਅੱਧੀ ਰਾਤ ਨੂੰ ਭਾਰੀ ਬਾਰਿਸ਼ ਹੋਈ ਹੈ ਤੇ ਤੇਜ਼ ਹਵਾਵਾਂ ਚੱਲਣ ਦੇ ਕਾਰਨ ਪੁੱਤਾਂ ਦੇ ਵਾਂਗ ਪਲ ਕੇ ਤਿਆਰ ਹੋ ਚੁੱਕੀ ਫਸਲ ਚਾਦਰ ਦੀ ਤਰ੍ਹਾਂ ਵਿਛ ਗਈ ਹੈ। ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਸਬਜ਼ੀਆਂ ਵੀ ਜਿਹੜੀਆਂ ਚਾਦਰ ਦੀ ਤਰ੍ਹਾਂ ਵਿਛ ਗਈਆਂ ਨੇ ਤੇ ਕਣਕ ਦੀ ਫਸਲ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਕਿੰਨਾ ਕੁ ਨੁਕਸਾਨ ਹੋਇਆ, ਗੱਲਬਾਤ ਕਰਦੇ ਹਾਂ। ਰਾਤ ਕਿੰਨਾ ਕੁ ਨੁਕਸਾਨ ਹੋਇਆ?
ਰਾਤ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਕਰਕੇ ਮੇਰੀ ਸਾਰੀ ਕਣਕ ਡਿੱਗ ਪਈ ਹੈ ਤੇ ਰਾਤ ਹਨੇਰੀ ਤੇ ਬਾਰਿਸ਼ ਬਹੁਤ ਆਈ ਹੈ। ਇਸ ਕਰਕੇ ਹੁਣ ਲੇਬਰ ਦੀ ਸਮੱਸਿਆ ਆਵੇਗੀ, ਕੰਬਾਈਨ ਚੱਕਣ ਦੇ ਵਿੱਚ ਵੀ ਸਮੱਸਿਆ ਆਏਗੀ।
ਅੱਛਾ ਜੀ। ਤੇ ਹੁਣ ਮੌਸਮ ਅਗਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਮੌਸਮ 2-3 ਦਿਨ ਬਹੁਤ ਖਰਾਬ, ਬਹੁਤ ਜ਼ਿਆਦਾ ਖਰਾਬ ਹੈ।
ਸਰਕਾਰ ਨੂੰ ਕੀ ਸਹਾਇਤਾ ਕਰਨੀ ਚਾਹੀਦੀ ਜਿਨ੍ਹਾਂ ਦੀ ਫਸਲ ਨੁਕਸਾਨੀ ਗਈ ਹੈ?
ਸਰਕਾਰ ਨੂੰ, ਮਾਨ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਸਾਰੇ ਕਿਸਾਨਾਂ ਵਾਸਤੇ, ਕਿਸਾਨਾਂ ਨੂੰ।
ਪੀੜਤ ਕਿਸਾਨਾਂ ਨੇ ਸੂਬਾ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਉਹਨਾਂ ਦੀ ਬਾਂਹ ਫੜੀ ਜਾਵੇ ਤਾਂ ਜੋ ਉਹਨਾਂ ਦੀ ਫਸਲ ਦਾ ਨੁਕਸਾਨ ਦੀ ਭਰਪਾਈ ਹੋ ਸਕੇ। ਮਮਦੋਟ ਤੋਂ ਡੇਲੀ ਪੋਸਟ ਦੇ ਲਈ ਸੰਜੀਵ ਮਦਾਨ।
ਜਿਹੜਾ ਮੀਂਹ ਪਿਆ ਤਕਰੀਬਨ 12-1 ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ। ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਖਤਰਨਾਕ ਹੈ।
ਹਾਂਜੀ।
ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਘਾ ਨਿੱਘਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ 2-3 ਦਿਨ ਪਹਿਲਾਂ ਜਿਹੜਾ ਹੈ ਅਲਰਟ ਦਿੱਤਾ ਗਿਆ ਸੀ ਕਿ ਕਾਫੀ ਤੇਜ਼ ਹਵਾਵਾਂ ਤੇ ਗੜੇਮਾਰੀ ਹੋ ਸਕਦੀ ਹੈ। ਇਸੇ ਤਰ੍ਹਾਂ ਹੀ ਰਾਤ ਅੱਧੀ ਰਾਤ ਨੂੰ ਭਾਰੀ ਬਾਰਿਸ਼ ਹੋਈ ਹੈ ਤੇ ਤੇਜ਼ ਹਵਾਵਾਂ ਚੱਲਣ ਦੇ ਕਾਰਨ ਪੁੱਤਾਂ ਦੇ ਵਾਂਗ ਪਲ ਕੇ ਤਿਆਰ ਹੋ ਚੁੱਕੀ ਫਸਲ ਚਾਦਰ ਦੀ ਤਰ੍ਹਾਂ ਵਿਛ ਗਈ ਹੈ। ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਸਬਜ਼ੀਆਂ ਵੀ ਜਿਹੜੀਆਂ ਚਾਦਰ ਦੀ ਤਰ੍ਹਾਂ ਵਿਛ ਗਈਆਂ ਨੇ ਤੇ ਕਣਕ ਦੀ ਫਸਲ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਕਿੰਨਾ ਕੁ ਨੁਕਸਾਨ ਹੋਇਆ, ਗੱਲਬਾਤ ਕਰਦੇ ਹਾਂ। ਰਾਤ ਕਿੰਨਾ ਕੁ ਨੁਕਸਾਨ ਹੋਇਆ?
ਰਾਤ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਕਰਕੇ ਮੇਰੀ ਸਾਰੀ ਕਣਕ ਡਿੱਗ ਪਈ ਹੈ ਤੇ ਰਾਤ ਹਨੇਰੀ ਤੇ ਬਾਰਿਸ਼ ਬਹੁਤ ਆਈ ਹੈ। ਇਸ ਕਰਕੇ ਹੁਣ ਲੇਬਰ ਦੀ ਸਮੱਸਿਆ ਆਵੇਗੀ, ਕੰਬਾਈਨ ਚੱਕਣ ਦੇ ਵਿੱਚ ਵੀ ਸਮੱਸਿਆ ਆਏਗੀ।
ਅੱਛਾ ਜੀ। ਤੇ ਹੁਣ ਮੌਸਮ ਅਗਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਮੌਸਮ 2-3 ਦਿਨ ਬਹੁਤ ਖਰਾਬ, ਬਹੁਤ ਜ਼ਿਆਦਾ ਖਰਾਬ ਹੈ।
ਸਰਕਾਰ ਨੂੰ ਕੀ ਸਹਾਇਤਾ ਕਰਨੀ ਚਾਹੀਦੀ ਜਿਨ੍ਹਾਂ ਦੀ ਫਸਲ ਨੁਕਸਾਨੀ ਗਈ ਹੈ?
ਸਰਕਾਰ ਨੂੰ, ਮਾਨ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਸਾਰੇ ਕਿਸਾਨਾਂ ਵਾਸਤੇ, ਕਿਸਾਨਾਂ ਨੂੰ।
ਪੀੜਤ ਕਿਸਾਨਾਂ ਨੇ ਸੂਬਾ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਉਹਨਾਂ ਦੀ ਬਾਂਹ ਫੜੀ ਜਾਵੇ ਤਾਂ ਜੋ ਉਹਨਾਂ ਦੀ ਫਸਲ ਦਾ ਨੁਕਸਾਨ ਦੀ ਭਰਪਾਈ ਹੋ ਸਕੇ। ਮਮਦੋਟ ਤੋਂ ਡੇਲੀ ਪੋਸਟ ਦੇ ਲਈ ਸੰਜੀਵ ਮਦਾਨ।